ਸਾਡੇ ਆਖਣ ਨਾਲ ਨਹੀਂ ਜੀ, ਤੁਸੀਂ ਵੈੜ ਦੀ ਅਡਰ ਉਡਰ ਦੇਖੋ ਜੀ, ਕੀ ਬਣਾਵਟ ਆ ਤੇ ਕੀ ਸਜਾਵਟ ਹੈ, ਕਿੰਨਾ ਕੁ ਦੁੱਧ।
ਸਹੀ ਗੱਲ ਆ, ਸਹੀ ਗੱਲ। ਨਾੜਾਂ ਐ ਨੀਲੀਆਂ ਨੀਲੀਆਂ ਬਹੁਤ ਸੋਹਣੀਆਂ ਠਾਈਆਂ ਹੋਈਆਂ।
ਦੋਨੇ ਪਾਸੇ ਦੇਖੋ ਜੀ ਤੁਸੀਂ।
ਦੂਜੇ ਸੂਏ ਦੀ ਗੱਲ ਕਰੀਏ, ਕਿੰਨਾ ਦੁੱਧ ਪਾਉਣਾ ਚਾਹੀਦਾ ਇਹਨੂੰ?
ਬਾਈ ਜੀ 34-35 ਕਿਲੋ ਦੁੱਧ ਬੜੇ ਆਰਾਮ ਨਾਲ, ਕੋਈ ਬੰਦਾ 30 ਕਿਲੋ ਤੋਂ ਬਾਹਰ ਮੰਨ ਕੇ ਲੈ ਲੇ ਜੀ।
ਠੀਕ ਆ, 30 ਕਿਲੋ ਤੋਂ ਬਾਹਰ ਗਰੰਟੀ ਵਾਲੀ ਆ।
ਹਾਂਜੀ ਹਾਂਜੀ ਹਾਂਜੀ।
ਫੇਸ ਚੈੱਕ ਕਰੋ, ਇਹ ਬਾਈਆਂ ਦਾ ਫਾਰਮ ਦੇ ਵਿੱਚੋਂ ਆਈ ਆ। ਬਹੁਤ ਸੋਹਣਾ ਹਵਾਨਾ ਤਿਆਰ ਕਰਦੀ ਜਾਂਦੀ ਹੈ, 10-12 ਦਿਨਾਂ ਦੀ ਕੱਚੀ ਆ।
ਲੇਟ ਵੀ ਨਾ ਆਖੇ ਵੀ ਚਵਾਈ ਲੇਟ ਹੋਈ, ਆਪਾਂ ਆਖੀ ਜਾਂਦੇ ਹਾਂ, ਅਗਲਾ ਦੋ ਡੰਗ ਤਿੰਨ ਡੰਗ ਤਸੱਲੀ ਕਰੇ।
ਹਾਂ, ਬਾਕੀ ਜਿਹਨੇ ਲੈਣੀ ਹੈ, ਪੈਸੇ ਲਾਉਣੇ, ਉਹ ਆਪਦਾ ਤਸੱਲੀ ਕਰਨ ਦਾ ਹੱਕਦਾਰ ਆ।
ਹਾਂਜੀ ਹਾਂਜੀ, ਆਪਦਾ ਦੋ ਡੰਗ ਤਿੰਨ ਡੰਗ ਚੋ ਕੇ ਤਸੱਲੀ ਕਰ।
ਲੈ ਬਈ ਖੋਲ ਲਈ ਇਹਨੂੰ ਵੀ। ਬਾਈ ਦੱਸਦਾ ਸੀ ਆਫ ਕੈਮਰਾ, ਘੱਟੋ ਘੱਟ 8 ਵਜੇ ਦੀ ਚਵਾਈ ਹੋਈ ਹੈ। ਨਹੀਂ ਇਹ ਨਹੀਂ ਗੱਲ ਵੀ ਤੜਕੇ ਉੱਠ ਕੇ 4 ਵਜੇ ਚਵਾਈ ਕਰਤੀ ਤੁਹਾਨੂੰ ਹਵਾਨੇ।
ਬਾਈ ਜੀ ਆਪਣੇ ਕੋਲੇ ਜਾਨਵਰ ਵਾਹਵਾ ਕਰਕੇ ਨਾ ਜੀ, ਵੈਸੇ 7 7:30 ਤਾਂ ਨਾਰਮਲ ਵੈਸੇ ਹੀ ਹੋ ਜਾਂਦੇ ਸੀ ਸਵੇਰੇ।
ਠੀਕ ਆ, ਬਹੁਤ ਸੋਹਣਾ ਥਣ ਲਗਭਗ ਜਾਣੀ ਕਿ ਤਿਆਰ ਆ।
ਬਾਈ ਜੀ 6 ਤੋਂ 7 ਟਾਈਮ ਦਾ, ਸਵੇਰ ਵੇਲੇ 7 ਹੁੰਦਾ, ਸ਼ਾਮ ਨੂੰ 6 ਹੁੰਦਾ, ਚੋ ਕੇ 13 ਕਿਲੋ 12 ਮੰਨ ਲਈ ਜੀ ਬੇਸ਼ੱਕ ਦੀ ਕੋਈ 12-13 ਕਿਲੋ ਦੁੱਧ ਚੋ ਕੇ ਲਿਆ।
ਠੀਕ ਠੀਕ ਆ, 12-13 ਕਿਲੋ ਦੇ ਲੱਗ ਵੱਛੀ ਨੂੰ ਜਨਮ ਦਿੱਤਾ।
ਹਾਂਜੀ, ਪਿੰਡੋਂ ਲਈ ਸੀਗੀ, ਬੰਦਿਆਂ ਨੇ 31-32 ਕਿਲੋ ਦੁੱਧ ਪਿਛਲੇ ਸੂਏ ਚੋਇਆ ਵਿਆ ਸੀਗਾ ਜੀ।
ਠੀਕ ਠੀਕ ਆ, ਠੀਕ ਆ। ਸੂਆ ਕਿੰਨਵਾਂ ਸੂਈ ਹੈ ਪਹਿਲਾਂ ਤਾਂ ਇਹ ਦੱਸੋ।
ਇਹ ਸੂਆ ਬਾਈ ਜੀ ਤੀਜਾ ਜੀ।
ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ ਅੱਜ ਦੀ ਵੀਡੀਓ ਕਵਰ ਕਰਨ ਪਹੁੰਚੇ ਆ ਬਾਈ ਸੁਰਿੰਦਰ ਦੇ ਕੋਲੇ। ਪਿੰਡ ਹੈਗਾ ਧੌਲਾ ਕਿੰਗਰਾ, ਜ਼ਿਲ੍ਹਾ ਹੈਗਾ ਸ਼੍ਰੀ ਮੁਕਤਸਰ ਸਾਹਿਬ ਤੇ ਤਹਿਸੀਲ ਇਸ ਪਿੰਡ ਨੂੰ ਗਿੱਦੜਬਾਹਾ ਪੈ ਜਾਂਦੀ ਆ। ਵਪਾਰ ਦਾ ਕੰਮ ਆ ਤੇ ਜਾਨਵਰ ਜੇ ਗੱਲ ਕਰੀਏ ਨਾ ਬਾਈ ਕੋਲੇ ਬਹੁਤ ਹੀ ਜ਼ਿਆਦਾ ਸੋਹਣੇ ਹੁੰਦੇ ਆ ਦੋਸਤੋ। ਜਿਹੜੇ ਵੀਰ ਚੰਗੀਆਂ ਫਾਰਮ ਵਾਲੀਆਂ ਵਹਿੜਾਂ ਭਾਲਦੇ ਆ ਜਾਂ ਵੈਸੇ ਕਿਸੇ ਨੇ ਬਾਈ ਨੇ ਇੱਕ ਅੱਧੀ ਕੋਈ ਘਰੇ ਰੱਖਣੀ ਹੁੰਦੀ ਆ, ਚੰਗੇ ਜਾਨਵਰ ਹੁੰਦੇ ਆ ਦੋਸਤੋ। ਪ੍ਰੋਪਰ ਜਾਣਕਾਰੀ ਦੀ ਗੱਲ ਕਰੀਏ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਬਾਈ ਸੁਰਿੰਦਰ ਤੋਂ ਲੈ ਲੈਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਬਹੁਤ ਵਧੀਆ ਜੀ।
ਠੀਕ ਆ ਬਾਈ, ਇੱਕ ਵਾਰੀ ਨਾ ਆਪਣਾ ਐਡਰੈਸ ਸਮਝਾ ਦਿਓ ਜੀ ਦੁਬਾਰੇ।
ਐਡਰੈਸ ਆਪਣਾ ਪਿੰਡ ਹੈ ਜੀ ਧੌਲਾ ਕਿੰਗਰਾ, ਤਹਿਸੀਲ ਗਿੱਦੜਬਾਹਾ ਜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ।
ਠੀਕ ਆ, ਤੇ ਵਪਾਰ ਦਾ ਕੰਮ ਹੈ ਨਾ ਬਾਈ?
ਤੇ ਹਾਂਜੀ ਹਾਂਜੀ,
ਠੀਕ ਆ, ਤੇ ਨੰਬਰ ਦੀ ਗੱਲ ਕਰੀਏ ਬਈ, ਨੰਬਰ ਵੀ ਦੱਸ ਦਿਓ।
ਨੰਬਰ ਆਪਣਾ ਹੈਗਾ ਜੀ 795 33165 ਤੇ 9474 5558 ਜੀ।
ਠੀਕ ਆ ਜੀ, ਤੇ ਅੱਜ ਆਪਣੇ ਕੋਲ ਕਿੰਨੇ ਜਾਨਵਰ ਆ ਬਾਈ?
ਹਾਂਜੀ, ਅੱਜ ਆਪਣੇ ਕੋਲੇ 7 ਕੁ ਜਾਨਵਰ ਹੈ ਜੀ, 6 ਜੀ।
ਠੀਕ ਆ, ਠੀਕ ਆ।
ਹਾਂਜੀ,
ਸੂਏ ਸਵਾਏ ਆ ਜਾਂ ਗੱਭਣਾ ਹੀ?
ਇੱਕ ਦੋ ਗਾਈਆਂ ਗੱਭਣਾ ਜੀ, ਬਾਕੀ ਸੂਈਆਂ ਜੀ।
ਠੀਕ ਆ, ਜ਼ਿਆਦਾਤਰ ਸੂਈਆਂ ਸਈਆਂ।
ਹਾਂ, ਇੱਕ ਹੀ ਗੱਭਣਾ ਜੀ, ਬਾਕੀ ਸੂਈਆਂ ਜੀ।
ਠੀਕ ਆ ਬਈ, ਆ ਸਾਹਮਣੇ ਇੱਕ ਨੰਬਰ ਵਹਿੜ ਖੜੀ ਹੈ ਜਿਹੜੀ, ਇਹਦੀ ਗੱਲ ਕਰੀਏ ਤਾਂ ਕਿੰਨਵਾਂ ਸੂਆ ਸੂਈ ਹੈ ਬਈ?
ਬਾਈ ਜੀ ਪਹਿਲਾ ਸੂਆ ਸੂਈ ਹੈ ਜੀ, ਦੋਂਦੀ ਮੂੰਹੋਂ ਹੈ ਜੀ।
ਮੂੰਹੋਂ ਦੋਂਦੀ ਆ, ਪਹਿਲਾ ਸੂਆ ਸੂਈ ਹੈ।
ਹਾਂਜੀ, ਰਾਤ ਦੀ ਸੂਈ ਹੈ ਬਾਈ ਜੀ।
ਠੀਕ ਆ, ਰਾਤ ਦੀ ਸੂਈ ਹੋਈ ਆ।
ਤੇ ਵੱਛੀ ਬਾਈ ਜੀ ਮਾਲਕਾਂ ਨੇ ਜਿਵੇਂ ਦੱਸਿਆ ਸੀਗਾ ਨਾ ਜੀ, ਸੈਕਸਡ ਸੀਮਨ ਲੱਗਿਆ ਹੋਇਆ ਹੈ, ਤੇ ਆਪ ਦਾ ਵੀ ਸਾਰਾ ਰਿਕਾਰਡ ਦੱਸਿਆ ਸੀਗਾ ਜੀ ਤੇ ਸੀਮਨ ਦਾ ਵੀ, ਤੇ ਵੱਛੀ ਦਿੱਤੀ ਹੈ ਜੀ ਇਹਨੇ।
ਠੀਕ ਆ ਬਈ, ਠੀਕ ਆ, ਠੀਕ ਆ। ਵੱਛੀ ਦਿੱਤੀ ਆ।
ਹਾਂਜੀ, ਵੱਛੀ ਬਾਈ ਜੀ ਸਟ੍ਰਾਈਕਰ ਦੀ ਜਾਂ ਪਾਈਪਰ ਦੀ, ਦੋਵਾਂ ਚੋਂ ਇੱਕ, ਬਾਕੀ ਮੈਂ ਪੱਕਾ ਕਨਫਰਮ ਕਰਕੇ ਦੱਸ ਦੂੰਗਾ ਜੀ।
ਕਿਹੜੇ ਸੀਮਨ ਦੀ ਵੱਛੀ ਆ ਗਈ ਬਾਈ? ਠੀਕ ਆ, ਜਾਨੀ ਕਨਫਰਮ ਕਰ ਲਾਂਗੇ।
ਹਾਂਜੀ
ਠੀਕ ਆ, ਤੇ ਬਈ ਦੁੱਧ ਦੀ ਗੱਲ ਕਰੀਏ ਪਹਿਲੇ ਸੂਏ ਕੀ ਅਨੁਮਾਨ ਕਰਦੇ ਆ?
ਬਾਈ ਜੀ, ਦੁੱਧ ਸਾਡੇ ਆਖਣ ਨਾਲ ਨਹੀਂ ਜੀ, ਤੁਸੀਂ ਵੈੜ ਦੀ ਅਡਰ ਉਡਰ ਦੇਖੋ ਜੀ, ਕੀ ਬਣਾਵਟ ਆ ਤੇ ਕੀ ਸਜਾਵਟ ਹੈ, ਕਿੰਨਾ ਕੁ ਦੁੱਧ।
ਸਹੀ ਗੱਲ ਆ, ਸਹੀ ਗੱਲ। ਨਾੜਾਂ ਐ ਨੀਲੀਆਂ ਨੀਲੀਆਂ ਬਹੁਤ ਸੋਹਣੀਆਂ ਠਾਈਆਂ ਹੋਈਆਂ।
ਦੋਨੇ ਪਾਸੇ ਦੇਖੋ ਜੀ ਤੁਸੀਂ ਵੀ ਕਿੰਨਾ ਕੁ ਦੁੱਧ ਪਾ ਸਕਦੀ ਹੈ। ਫਾਰਮੀ ਬੱਚਾ ਹੈ ਜੀ, ਅਸਲ ਫਾਰਮੀ।
ਠੀਕ ਆ, ਸਹੀ ਗੱਲ ਆ, ਫਾਰਮ ਦੇ ਵਿੱਚੋਂ ਆਈ ਆ।
ਹਾਂਜੀ, ਫਾਰਮ ਦੇ ਵਿੱਚੋਂ ਹੀ ਆਈ ਹੈ।
ਲਓ ਬਈ, ਬਹੁਤ ਸੋਹਣਾ ਫਿਕਸ ਹਵਾਨਾ ਤੇ ਨਾੜਾਂ ਹਵਾਨੇ ਤੇ ਚੈੱਕ ਕਰੋ ਕਿਰਾ, ਰੂਹ ਖੁਸ਼ ਹੁੰਦੀ ਆ। ਤੇ ਬਾਕੀ ਥਣ ਵੀ ਨਹੀਂ ਕੋਈ ਛੋਟਾ, ਸੋਹਣਾ ਹੱਥੀ ਚਵਾਈ ਵਾਲਾ ਥਣ ਆ।
ਹਾਂਜੀ,
ਤੇ ਰਾਤ ਦੀ ਸੂਈ ਆ, ਜੇਰ ਓਕੇ ਆ ਬਈ।
ਰਾਤ ਦੀ ਸੂਈ ਹੈ ਜੀ, ਬਿਲਕੁਲ ਜੇਰ ਦੀ ਵੀਡੀਓ ਮਿਲ ਜੂਗੀ ਜੀ।
ਲਓ ਬਈ, ਖੜਨੀ ਖੁੜਨੀ
ਆਪਾਂ 7-8 ਕਿਲੋ ਬੋਲਾ ਕੱਢਿਆ ਹੋਇਆ ਜੀ ਵੱਛੀ ਨੂੰ ਚੁੰਘਾ ਕੇ ਸਵੇਰੇ।
ਠੀਕ ਆ ਸੁਬਾ।
ਹਾਂਜੀ, ਥੋੜਾ ਘਣਾ ਹੀ ਛੱਡਿਆ ਹੋਣਾ ਜੀ ਆਪਾਂ।
ਲਓ ਵੀ 7, ਠੀਕ ਆ।
ਹਾਂਜੀ,
ਲਓ ਵੀ ਸੁਬਾ ਦੀ ਗੱਲ ਕਰੀਏ ਨਾ, 7-8 ਕਿਲੋ ਬੋਲਾ ਕੱਢਿਆ ਹੋਇਆ। ਜੇ ਹੁਣ ਟਾਈਮ ਦੀ ਗੱਲ ਕਰੀਏ ਨਾ, ਟਾਈਮ ਲਗਭਗ 1 ਦਾ ਹੋਊਗਾ।
ਬਸ
ਲਓ ਬਈ, ਖੜਨੀ ਖੁੜਨੀ, ਕੱਦ ਕਾਠ ਐ, ਰੀੜ ਦੀ ਹੱਡੀ ਦੀ ਗੱਲ ਕਰੀਏ।
ਮਾੜਾ ਪਿੱਛੋਂ ਦਿਖਾਓ ਜੀ ਤੁਸੀਂ ਵੀ ਕੀ ਆਂਦੀ ਆ ਆਰਡਰ।
ਲੈ ਵੀ ਤੋਰ ਲਈ ਵੀਰ ਮਾੜਾ ਜਿਹਾ, ਦੇਖੋ ਐ ਹਵਾਨਾ ਨਾ ਹੁਣ ਵੀ ਫਸਿਆ ਪਿਆ।
ਔਰ
1 ਵਜੇ ਦਾ ਟਾਈਮ ਆ ਤੇ ਨਾਲੇ ਰਾਤ ਦੀ ਸੂਈ ਥੱਲੋਂ 8 ਕਿਲੋ ਸੁਬਾ ਬੋਲਾ ਕੱਢਿਆ ਹੋਇਆ। ਵਾਕਈ ਦੋਸਤੋ ਰੂਹ ਖੁਸ਼ ਹੁੰਦੀ ਹੈ। ਬਾਕੀ ਜਾਨਵਰ ਦੀ ਗੱਲ ਕਰੀਏ ਨਾ, ਬਾਈ ਕੋਲੇ ਜਦੋਂ ਵੀ ਆਈਦਾ ਸੇਮ ਹੀ ਹੁੰਦੇ ਦੋਸਤੋ, ਚੰਗੇ ਤੋਂ ਚੰਗੇ ਫਾਰਮ ਵਾਲੀਆਂ ਵਹਿੜਾਂ ਜੇ ਤੁਸੀਂ ਭਾਲਦੇ ਫਿਰਦੇ ਹੁੰਦੇ ਨਾ, ਬਾਈ ਨੂੰ ਫੋਨ ਲਾ ਲਿਆ ਕਰੋ, ਹਮੇਸ਼ਾ ਹੀ ਜਾਨਵਰ ਹੁੰਦੇ ਆ। ਤੁਰਨਾ ਤਰਨਾ ਵੇਖੋ, ਖੜਨੀ, ਬਾਕੀ ਫੇਸ ਕੁਆਲਿਟੀ
ਤੁਰਨਾ ਤਾਂ ਨਾ ਜੀ ਖੁੱਲੀ ਆਈ ਵੀ ਆ, ਆਪਣੇ ਕੋਲੇ ਸਾਰੇ ਫਾਰਮ ਦੀ ਵੀਡੀਓ ਹੈ ਜੀ।
ਠੀਕ ਹੈ।
ਹਾਂਜੀ, ਤੁਰਨਾ ਤਾਂ ਥੋੜਾ ਜਿਹਾ ਜੀ ਰੱਸੇ ਦੀ ਬਾਹਲੀ ਅਲਕਤ ਵਗੈਰਾ ਮੰਨਦੀ ਹੈ।
ਲਓ ਵੀ ਐਸ ਵੈੜ ਦੀ ਨਾ, ਠੀਕ ਆ, ਵਾਕਈ ਦੋਸਤੋ ਐਸ ਵੈੜ ਦੀ ਨਾ ਤੁਹਾਨੂੰ ਬਾਈ ਕੋਲੋਂ ਫਾਰਮ ਦੀ ਵੀਡੀਓ ਮਿਲ ਜੂਗੀ। ਤੇ ਬੱਚਾ ਵਿਖਾਈਏ ਬਾਈ ਇਹਦਾ, ਤੇ ਰੇਟ ਦੀ ਗੱਲ ਕਰੀਏ ਤਾਂ ਬਾਈ ਪਹਿਲਾਂ ਰੇਟ ਦੱਸ ਦਿਓ ਇਹਦਾ।
ਹਾਂ, ਬੱਚਾ ਵਿਖਾ ਦਿੰਦੇ ਆ ਜੀ। ਇਹ ਬਾਈ ਜੀ ਆਪਾਂ 1,15,000 ਰੁਪਏ ਦੀ ਹਾਂ ਨਾ ਦੇਵਾਂਗੇ ਜੀ, ਰੇਟ ਜਿੰਨਾ ਮਰਜ਼ੀ ਕਰਵਾ ਲਓ ਜੀ।
ਠੀਕ ਆ, ਠੀਕ ਹੈ, 1,15,000।
ਹਾਂਜੀ, ਉਹ ਤੋਂ ਵੱਛੀ ਲੈ ਆਈ ਇਹਦੀ।
ਲਓ ਵੀ 1,15,000 ਰੁਪਏ ਰੇਟ ਆ, ਮੌਕੇ ਤੇ ਥੋੜਾ ਬਹੁਤਾ ਮਾਨਤਾਨ ਹੋ ਜੂਗਾ ਵੈਸੇ ਬਾਈ।
ਛੋੜ ਛੱਪਾ ਹੋਊਗਾ ਜੀ, ਐਵੇਂ ਆਖੀਏ ਬਾਹਲਾ ਨਹੀਂ ਹੋਣਾ।
ਸਹੀ ਗੱਲ ਆ। ਲਓ ਵੀ ਆਹ ਬੱਚਾ ਰਾਤ ਦੀ ਸੂਈ ਹੈ ਵੱਛੀ, ਚੈੱਕ ਕਰੋ ਕੁਆਲਿਟੀ ਕੰਨਾਂ ਕੁੰਨਾਂ ਦੀ। ਬਾਈ ਕੁਆਲਿਟੀ ਬਹੁਤ ਆ ਵੱਛੀ 'ਚ ਹਨਾ, ਕੰਨਾਂ ਕੁੰਨਾਂ ਦੀ ਨਾ ਜੇ ਗੱਲ ਕਰੀਏ।
ਹਾਂਜੀ
ਲਓ ਚੈੱਕ ਕਰੋ, ਬਹੁਤ ਸੋਹਣੀ ਕੁਆਲਿਟੀ ਆ। ਬਾਕੀ ਨਾੜੂਆ ਚੈੱਕ ਕਰ ਸਕਦੇ ਆ, ਦੇਖ ਸਕਦੇ ਆ। 1,15,000 ਦੀ ਹਾਂ ਨਾ, ਮੌਕੇ ਤੇ ਥੋੜਾ ਬਹੁਤਾ।
ਬਾਈ ਜੀ, ਦੁੱਧ ਨਾ ਜੀ ਅਸਲ ਫਾਰਮ ਹੀ ਆ। ਆਪਾਂ ਵੈਸੇ ਹੁਣ ਗੱਲ ਕਰੀ ਜਾਂਦੇ ਸੀ ਵੀ ਦੁੱਧ ਨਹੀਂ ਦੱਸਿਆ ਗਿਆ ਤੁਸੀਂ ਆਖੇ ਨਹੀਂ।
ਠੀਕ, ਹਾਂਜੀ,
ਬਾਈ ਜੀ 25 ਕਿਲੋ ਤੋਂ ਬਾਹਰ ਬੜੇ ਆਰਾਮ ਨਾਲ ਫਿਕਸ ਆਰਡਰ ਵਾਲੀ ਹੈ ਜੀ, ਫੁੱਲ ਫਾਰਮ ਵਾਲੀ, ਫੁੱਲ ਬਰੀਡ ਵਾਲੀ ਵੈੜ ਹੈ ਜੀ।
ਠੀਕ, ਸਹੀ ਗੱਲ ਆ।
25 ਕਿਲੋ ਤੋਂ ਬਾਹਰ ਦੁੱਧ ਪਾ ਦੇਣਾ ਜੀ, ਬਾਕੀ ਸੇਵਾ ਦਾ।
ਬਾਕੀ ਬਾਈ ਜਿਹਨੇ ਰੱਖਣੀ ਹੈ ਨਾ ਵੈੜ, ਹਵਾਨੇ ਪੱਖ ਤੋਂ ਬਹੁਤ ਸਾਫ ਸੁਥਰੀ ਆ।
ਹਾਂਜੀ
ਲਓ ਵੀ 25 ਕਿਲੋ ਤੋਂ ਬਾਹਰ ਇਹ ਬਾਈ ਜਾਂਦਾ ਨਾ ਦੁੱਧ ਇਹਨੇ ਪਾ ਦੇਣਾ, ਕਿਉਂਕਿ ਫਾਰਮ ਚੋਂ ਆਈ ਹੋਈ ਆ। ਬਾਕੀ ਬਰੀਡ ਵੇਖੋ ਵੈੜ ਦੀ ਨਾ, ਬਹੁਤ ਜਾਤ ਕੁਆਲਿਟੀ ਵਾਲੀ ਆ। ਤੇ ਇਸ ਤੋਂ ਅੱਗੇ ਵੀ 2 ਨੰਬਰ ਦੀ ਗੱਲ ਕਰੀਏ, ਜਿਹੜੀ ਵਿਚਾਲੇ ਖੜੀ ਹੈ ਵੈੜ।
ਹਾਂਜੀ, ਇਹ ਵੀ ਫਾਰਮ ਦੀ ਵੈੜ ਹੈ ਜੀ।
ਠੀਕ ਹੈ, ਇਹ ਵੀ ਫਾਰਮ ਚੋਂ ਆਈ ਹੈ।
ਹਾਂਜੀ
ਠੀਕ ਹੈ, ਇਹ ਤਾਂ ਕੱਚੀ ਆ ਹਨਾ ਬਾਈ?
ਹਾਂਜੀ, ਇਹ ਕੱਚੀ ਹੈ ਜੀ।
ਠੀਕ ਹੈ, ਕਿੰਨੇ ਦਿਨ ਲੈ ਜੂ ਬਾਈ ਇਹ?
ਇਹ ਬਾਈ ਜੀ 10 ਤੋਂ 12 ਦਿਨ ਦੱਸਿਆ ਜੀ ਮਾਲਕਾਂ ਨੇ।
10-12 ਦਿਨ।
ਹਾਂਜੀ, ਕੱਲ ਹੀ ਆਈ ਹੈ ਜੀ ਆਪਣੇ ਕੋਲੇ।
ਠੀਕ ਆ। ਤੇ ਦੁੱਧ ਕਪੈਸਿਟੀ ਦੀ ਗੱਲ ਕਰੀਏ ਬਈ ਮਾਲਕਾਂ ਨੇ?
ਬਾਈ ਜੀ ਮਾਲਕ 34-35 ਕਿਲੋ ਦੁੱਧ ਦੱਸਦੇ ਸੀਗੇ ਜੀ।
ਠੀਕ ਆ, ਦੁੱਧ ਰਿਕਾਰਡ ਵੀ ਬਹੁਤ ਚੰਗਾ।
ਹਾਂਜੀ, ਬਾਕੀ ਦੁੱਧ ਆਪਦੇ ਹਿਸਾਬ ਨਾਲ ਕੋਈ ਜਿੰਨਾ ਮਰਜ਼ੀ ਮੰਨ ਕੇ ਲੈ ਲੇ ਜੀ, ਜਿਹੜਾ ਮਰਜ਼ੀ ਸੂਆ ਮੰਨ ਕੇ ਲੈ ਲੇ।
ਠੀਕ ਆ, ਠੀਕ, ਬਾਕੀ ਅਗਲਾ ਆਪਦੇ ਦਿਮਾਗ ਨਾਲ ਲੈ ਲੇ।
ਹਾਂਜੀ,
ਠੀਕ ਆ। ਲਓ ਵੀ 10-12 ਦਿਨਾਂ ਦੀ ਸੂਈ ਆ, ਕੱਚੀ ਆ ਤੇ ਹਵਾਨਾ ਢਿੱਲਾ ਪਿਆ, ਚੈੱਕ ਕਰੋ ਇਹ ਕਿਰਾਂ। ਤੇ ਥਣ ਕਿਆ ਬਾਤਾਂ, ਹੱਥੀ ਚਵਾਈ ਵਾਲਾ ਬਹੁਤ ਸੋਹਣਾ ਥਣ ਤੇ ਢਾਂਚਾ ਵੇਖੋ ਵੈੜ ਦਾ। ਦੂਜਾ ਸੂਆ ਕਰਮ ਵਾਲੀ ਨੇ ਸੂਣਾ।
ਚੈੱਕ ਕਰਿਓ ਮਾੜਾ ਜਿਹਾ, ਕਿਆ ਬਾਤਾਂ ਵੈੜ ਦੀਆਂ। ਫੇਸ ਚੈੱਕ ਕਰੋ। ਇਹ ਬਾਈ ਆਂਹਦਾ ਫਾਰਮ ਦੇ ਵਿੱਚੋਂ ਆਈ ਆ। ਬਹੁਤ ਸੋਹਣਾ ਹਵਾਨਾ ਤਿਆਰ ਕਰਦੀ ਜਾਂਦੀ ਹੈ, 10-12 ਦਿਨਾਂ ਦੀ ਕੱਚੀ ਆ। ਬਾਕੀ ਬਾਈ ਸੀਮਨ ਤੁਸੀਂ ਇਹਦੇ ਵੀ ਦੱਸਦੇ ਸੀ, ਕਿਹੜਾ ਲੱਗਿਆ?
ਹਾਂਜੀ, ਉਹ ਬਾਈ ਜੀ ਆਪਣਾ ਸੀਮਨ ਜਦੋਂ ਗਾਂ ਲਈ ਹੈ, ਸੀਮਨ ਦੀ ਤੇ ਸਾਰੀ ਮਿਲਕ ਡਿਟੇਲ ਲਈ ਹੋਈ ਹੈ ਜੀ, ਵੀਡੀਓ ਆ ਮੇਰੇ ਕੋਲੇ ਬਣੀ ਵੀ।
ਸਾਰੀ ਡਿਟੇਲ ਹੈਗੀ ਆ ਆਪਣੇ ਕੋਲ।
ਹਾਂਜੀ।
ਲਓ ਵੀ ਸਾਰੀ ਡਿਟੇਲ ਜੇ ਗੱਲ ਕਰੀਏ ਨਾ ਸੀਮਨ ਰਿਕਾਰਡ ਦੀ, ਮਿਲਕ ਦੀ, ਤੁਹਾਨੂੰ ਬਾਈ ਕੋਲੋਂ ਮਿਲ ਜੂਗੀ, ਵੀਡੀਓ ਮਿਲ ਜੂਗੀ। ਲਓ ਵੀ ਚੈੱਕ ਕਰੋ ਥਣਾਂ ਦਾ ਸਾਈਜ਼, ਗੈਪ ਦੇਖ ਸਕਦੇ ਆ। ਤੇ ਨਾੜਾਂ ਹਵਾਨੇ ਦੇ ਉੱਤੇ ਗੱਲ ਕਰੀਏ ਨਾ, ਬਹੁਤ ਸੋਹਣੀਆਂ ਉਠਾਉਂਦੀ ਆਉਂਦੀ ਆ। ਹਜੇ 10-12 ਦਿਨਾਂ ਦੀ ਕੱਚੀ ਆ। ਤੇ ਬਾਈ ਦੂਜੇ ਸੂਏ ਦੀ ਗੱਲ ਕਰੀਏ, ਕਿੰਨਾ ਦੁੱਧ ਪਾਉਣਾ ਚਾਹੀਦਾ ਇਹਨੂੰ?
ਬਾਈ ਜੀ 34-35 ਕਿਲੋ ਦੁੱਧ ਬੜੇ ਆਰਾਮ ਨਾਲ, ਕੋਈ ਬੰਦਾ 30 ਕਿਲੋ ਤੋਂ ਬਾਹਰ ਮੰਨ ਕੇ ਲੈ ਲੇ ਜੀ।
ਠੀਕ ਆ, 30 ਕਿਲੋ ਤੋਂ ਬਾਹਰ ਗਰੰਟੀ ਵਾਲੀ ਆ।
ਹਾਂਜੀ ਹਾਂਜੀ ਹਾਂਜੀ
ਲਓ ਵੀ ਆਹ ਢਿੱਲਾਂ ਵਾਲਾ ਕੱਢ ਕੇ ਸੂੰਦੀ ਹੈ ਨਾ ਕਰਮ ਵਾਲੀ ਨੇ, ਹਵਾਨਾ ਬਹੁਤ ਸੋਹਣਾ ਬਾਈ, ਮੰਨੋ ਵੀ ਫਸਾ ਜਾਣਾ ਇਹਨੇ ਹਵਾਨਾ ਜੋ ਨੂੰ ਸੂਣਾ ਹਨਾ।
ਹਾਂਜੀ ਹਾਂਜੀ ਹਾਂਜੀ।
ਕੋਈ ਲਿੱਸੀ ਲਾਮੀ ਨਹੀਂ, ਸੋਹਣੀ ਵਹਿੜ ਆ, ਫਾਰਮ ਦੇ ਵਿੱਚੋਂ ਆਈ ਆ। ਤੇ ਰੇਟ ਦੀ ਗੱਲ ਕਰੀਏ ਬਈ, ਇਹਦਾ ਰੇਟ ਕੀ?
ਇਹ ਬਾਈ ਜੀ ਆਪਾਂ 1,40,000 ਰੁਪਏ ਦੀ ਦੇਵਾਂਗੇ।
1,40,000 ਦੀ।
ਹਾਂਜੀ।
ਠੀਕ ਆ, ਕੋਈ ਥੋੜਾ ਬਹੁਤਾ ਮਾਨਤਾਨ?
ਬਾਈ ਜੀ ਛੋੜ ਹੋਊ, ਕੋਈ ਬਾਹਲਾ ਨਹੀਂ ਹੋਣਾ ਐਵੇਂ ਆਖੀਏ।
ਠੀਕ ਆ, ਲਓ ਬਈ ਇੱਕ ਵਾਰੀ ਫੋਨ ਜ਼ਰੂਰ ਲਾ ਲਿਓ, ਮਾਨਤਾਨ ਹੋ ਜਾਂਦਾ ਹੁੰਦਾ। ਇਸ ਤੋਂ ਅੱਗੇ ਵੀ 3 ਨੰਬਰ ਦੀ ਗੱਲ ਕਰ ਲਈਏ।
ਇਹ ਬਾਈ ਜੀ ਤਕਰੀਬਨ 8-10 ਦਿਨਾਂ ਦੀ ਸੂਈ ਹੈ ਜੀ।
ਇਹ ਸੂਈ ਵੀ ਹੈ।
ਹਾਂਜੀ।
ਠੀਕ ਆ,
ਇਹਦੇ ਥੱਲੇ ਬਾਈ ਜੀ 10 ਕਿਲੋ ਦੇ ਆਸੇ-ਪਾਸੇ ਇੱਕ ਟਾਈਮ ਦਾ ਦੁੱਧ ਹੈ ਜੀ, ਪਿੱਛੇ ਬੱਚਾ ਇਹਦੇ।
20 ਕਿਲੋ।
ਹਾਂਜੀ, 19-20 ਕਿਲੋ ਚੋਣ ਵਾਲਾ ਜੀ।
ਠੀਕ ਆ, ਠੀਕ ਆ, ਜਾਣੀ ਕਿ ਚਵਾਉਣ ਵਾਲਾ ਜਿਹੜਾ ਆਪਾਂ ਚਵਾ ਦੇਣਾ 19-20 ਕਿਲੋ ਚਵਾ ਦਿਆਂਗੇ।
ਬਾਈ ਜੀ ਦੋ ਡੰਗ ਚਾਰ ਡੰਗ ਚੋ ਕੇ ਲਿਜਾ ਸਕਦਾ।
ਠੀਕ ਆ, ਸੂਆ ਕਿੰਨਵਾਂ ਸੂਈ ਆ ਬਾਈ?
ਸੂਆ ਬਾਈ ਜੀ ਤੀਜਾ ਜੀ।
ਤੀਜਾ ਸੂਆ ਸੂਈ ਹੋਈ ਆ।
ਹਾਂਜੀ।
ਬੱਚਾ ਕੀ ਹੈ ਬਈ ਇਹਦੇ ਮਗਰ?
ਬੱਚਾ ਹੈ ਜੀ ਇਹਦੇ ਮਗਰ।
ਵੱਛੇ ਨੂੰ ਜਨਮ ਦਿੱਤਾ।
ਹਾਂਜੀ।
ਲਓ ਵੀ ਤੀਜਾ ਸੂਆ ਸੂਈ ਆ। ਕੱਦ ਵੇਲ ਦੀ ਜੇ ਗੱਲ ਕਰੀਏ ਨਾ, ਸੋਹਣੀ ਆ, ਢਾਂਚਾ ਸੋਹਣਾ ਦੋਸਤੋ। ਥੋੜਾ ਜਿਹਾ ਨਾ ਜੇ ਗੱਲ ਕਰੀਏ, ਪੱਠੇ ਪੁੱਠੇ ਨਹੀਂ ਹਜੇ ਪਾਏ ਹੋਏ ਬਾਈ ਹਰਾਂ ਨੇ, ਚੋਈ ਵੀ ਲੇਟ ਹੀ ਦੱਸਦੇ ਸੀ ਹਨਾ ਬਾਈ।
ਬਾਈ ਜੀ ਚੋਣ ਦਾ ਟਾਈਮ ਤਾਂ ਡੇਲੀ ਆਪਣੇ ਕੋਲੇ ਜਾਨਵਰ ਕਾਫੀ ਹੈ ਜੀ।
ਠੀਕ ਆ,
ਆਪਾਂ ਨਹੀਂ ਵੀ 5 ਵਜੇ ਉੱਠਣ ਵਾਲਾ ਕੰਮ ਜਾਂ ਚੋਣ ਵਾਲਾ ਉਹ ਨਹੀਂ ਕਰਦੇ।
ਲਓ ਵੀ ਥਣ ਹਵਾਨੇ ਦੀ ਹੱਥੀ ਚਵਾਈ ਵਾਲਾ ਥਣ ਆ। ਤੇ ਬਾਕੀ ਨਾ ਬਾਈਆਂ ਦਾ ਮੈਂ ਤਾਂ ਥੋੜਾ ਜਿਹਾ ਸੀਗਾ ਢਿੱਲਾ ਮਿੱਸਾ ਜਿਹਾ, ਤੇ ਆ ਬੱਚਿਆਂ ਨੇ ਚੋਈ ਆ ਸੁਬਾਹ, ਕਿਉਂਕਿ ਅੱਜ ਛੁੱਟੀ ਸੀਗੀ, ਲੇਟ ਚੋਏ ਹੋਏ ਆ ਜਾਨਵਰ, ਉਸ ਢੰਗ ਨਾਲ ਦੀ ਜੱਜਮੈਂਟ ਕਰਿਓ ਜੀ। ਬਾਈ ਦੱਸਦਾ ਸੀ ਆਫ ਕੈਮਰਾ, ਘੱਟੋ ਘੱਟ 8 ਵਜੇ ਦੀ ਚਵਾਈ ਹੋਈ ਹੈ। ਨਹੀਂ ਇਹ ਨਹੀਂ ਗੱਲ ਵੀ ਤੜਕੇ ਉੱਠ ਕੇ 4 ਵਜੇ ਚਵਾਈ ਕਰਤੀ ਤੁਹਾਨੂੰ ਹਵਾਨੇ।
ਬਾਈ ਜੀ ਆਪਣੇ ਕੋਲੇ ਜਾਨਵਰ ਵਾਹਵਾ ਕਰਕੇ ਨਾ ਜੀ, ਵੈਸੇ 7 7:30 ਤਾਂ ਨਾਰਮਲ ਵੈਸੇ ਹੀ ਹੋ ਜਾਂਦੇ ਸਵੇਰੇ।
ਠੀਕ ਆ, ਬਹੁਤ ਸੋਹਣਾ ਥਣ ਲੱਗਿਆ, ਕੱਲਾ ਕੱਲਾ ਗੈਪ ਦੇ ਉੱਤੇ।
ਬਾਕੀ ਕੋਈ ਅਗਲਾ ਕੱਲੀ ਚਵਾਈ ਲੇਟ ਵੀ ਨਾ ਆਖੇ ਵੀ ਚਵਾਈ ਲੇਟ ਹੋਈ, ਆਪਾਂ ਆਖੀ ਜਾਂਦੇ ਹਾਂ, ਅਗਲਾ ਦੋ ਡੰਗ ਤਿੰਨ ਡੰਗ ਤਸੱਲੀ ਕਰੇ।
ਹਾਂ, ਬਾਕੀ ਜਿਹਨੇ ਲੈਣੀ ਹੈ, ਪੈਸੇ ਲਾਉਣੇ, ਉਹ ਆਪਦਾ ਤਸੱਲੀ ਕਰਨ ਦਾ ਹੱਕਦਾਰ ਆ।
ਹਾਂਜੀ ਹਾਂਜੀ।
ਲੈ ਬਈ ਖੋਲ ਲਈ ਇਹਨੂੰ ਵੀ ਅੱਗੇ।
ਆਪਦਾ ਦੋ ਡੰਗ ਤਿੰਨ ਡੰਗ ਚੋ ਕੇ ਤਸੱਲੀ ਕਰਕੇ ਫੇਰ ਲੈ ਸਕਦਾ।
ਠੀਕ ਆ, ਲਓ ਵੀ ਵੱਛੇ ਨੂੰ ਜਨਮ ਦਿੱਤਾ, ਤੀਜਾ ਸੂਆ ਸੂਈ ਆ। ਤੇ ਦੁੱਧ ਕਿੰਨਾ ਦੱਸਿਆ ਸੀ ਬਈ ਹੁਣ ਇਸ ਵਕਤ? 20 ਕਿਲੋ ਹਨਾ?
ਦੁੱਧ ਬਾਈ ਜੀ 10 ਦੇ ਆਸੇ-ਪਾਸੇ ਟਾਈਮ ਦਾ ਚੋਣ ਵਾਲਾ।
20 ਕਿਲੋ ਜਾਣੀ ਕਿ ਆਸੇ-ਪਾਸੇ ਹੈਗਾ। ਲਓ ਬਈ ਹਵਾਨਾ ਕੋਈ ਟੁੱਟਮਾ ਨਹੀਂ, ਜੇ ਗੱਲ ਕਰੀਏ ਨਾ ਹਵਾਨਾ ਫਿਕਸ ਆ, ਕੱਦ ਵੇਲ ਦੀ ਚੰਗੀ ਆ। ਬਾਕੀ ਜਿਹੜਾ ਸੰਭਾਈ ਵਾਲਾ ਵੀਰ ਜਾਂਦਾ ਤੇ ਦੁੱਧ ਅਨੁਮਾਨ ਆ ਵੀ ਇਹਨੇ ਸੋਹਣਾ ਪਾ ਦੇਣਾ।
ਦੇਖ ਸਕਦੇ ਆ, ਚਮਕ ਦਮਕ ਵੀ ਸੋਹਣੀ ਆ। ਬਾਈ, ਪੀਕ ਲੈਵਲ ਕਿੱਥੋਂ ਤਾਈਂ ਜਾਣੀ ਚਾਹੀਦੀ ਹੈ ਵੈੜ? ਜੇ ਗੱਲ ਕਰੀਏ ਢਾਂਚਾ ਸੋਹਣਾ, ਕੋਈ ਬਰੀਡ ਪੱਖੋਂ ਨਹੀਂ ਖੋਝਦੀ ਵੈੜ।
ਬਾਈ ਜੀ, ਮਾਲਕਾਂ ਨੇ ਤਾਂ ਪਿਛਲੇ ਸੂਏ 28 29 ਕਿਲੋ ਦੁੱਧ ਆਖ ਕੇ ਦਿੱਤੀ ਹੈ ਜੀ ਆਪਾਂ ਨੂੰ, ਤੇ ਆਪਣੇ ਕੋਲੇ ਰੱਖ ਲਓ ਤੁਸੀਂ ਵੀ 20 ਕਿਲੋ ਦੇ ਆਸੇ-ਪਾਸੇ ਹੈ ਜੀ ਹੁਣ।
ਠੀਕ ਆ, ਠੀਕ ਆ। ਹੁਣ 20
ਤੇ ਦੁੱਧ ਕਰਜੇ ਦਾ ਬਾਈ ਜੀ 24 25 ਸੇਰ ਵੀ ਕਰਜੇ ਬੜੇ ਆਰਾਮ ਨਾਲ।
ਬਾਕੀ ਸੇਵਾ ਤੇ ਨਿਰਭਰ।
ਹਾਂਜੀ।
ਠੀਕ ਆ। ਲਓ ਵੀ 24-25 ਲੀਟਰ ਦੀ ਤਾਂ ਬਾਈਆਂ ਦਾ ਨਾ ਇਹਨੇ ਹੱਸ ਕੇ ਦੇ ਦੇਣਾ, ਜੇ ਗੱਲ ਕਰੀਏ ਗਾਰੰਟੀ ਵਾਲਾ ਕੰਮ ਹੋਊਗਾ। ਠੀਕ ਆ, ਬਾਕੀ ਸੇਵਾ ਤੇ ਨਿਰਭਰ ਆ। ਤੇ ਬਈ ਇਹਦੇ ਰੇਟ ਦੀ ਗੱਲ ਕਰੀਏ ਤਾਂ?
ਇਹ ਬਾਈ ਜੀ ਆਪਾਂ 75,000 ਰੁਪਏ ਦੀ ਦੇ ਦਿਆਂਗੇ ਜੀ।
ਲਓ ਵੀ 75,000 ਦੀ ਤੇ 20 ਲੀਟਰ ਦੇ ਲਗਭਗ ਦੁੱਧ ਇੱਥੇ ਤਿਆਰ ਆ, ਤੁਸੀਂ ਚੋ ਕੇ ਲਿਜਾ ਸਕਦੇ ਆ। ਹਾਂ ਹੋਊਗੀ, ਤੁਸੀਂ ਚਾਰ ਟਾਈਮ ਚੋ ਲਿਓ ਜੀ, ਕਿਉਂਕਿ ਬਾਈ ਦਾ ਸਾਫ ਸੁਥਰਾ ਵਪਾਰ ਦਾ ਕੰਮ ਆ। ਤੇ ਇਸ ਤੋਂ ਅੱਗੇ ਬਈ ਆਹ ਬਲੈਕ ਰੰਗ ਦੇ ਵਿੱਚ ਵੱਛੀ ਖੜੀ ਆ, ਬਹੁਤ ਸੋਹਣੀ ਆ ਤੇ ਬਰੀਡ ਪੱਖ ਤੋਂ ਵੀ ਚੰਗੀ ਆ ਬਈ। ਇਹਦੀ ਗੱਲ ਕਰੀਏ?
ਬਾਈ ਜੀ, ਇਹਦੇ ਪਿੱਛੇ ਵੱਛੀ ਹੈ ਜੀ, 6 ਤੋਂ 7 ਕਿਲੋ ਟਾਈਮ ਦਾ ਦੁੱਧ ਹੈ ਜੀ ਇਹਦੇ ਥੱਲੇ ਚੋਣ ਵਾਲਾ।
ਠੀਕ ਆ।
ਤੇ ਸੂਈ ਇਹ ਹੋਊਗੀ ਜੀ 10 12 ਦਿਨਾਂ ਦੀ।
14-15 ਲੀਟਰ ਦੇ ਲਗਭਗ ਜਾਣੀ ਕਿ ਤਿਆਰ ਆ।
ਬਾਈ ਜੀ, 6 ਤੋਂ 7 ਟਾਈਮ ਦਾ, ਸਵੇਰ ਵੇਲੇ 7 ਹੁੰਦਾ, ਸ਼ਾਮ ਨੂੰ 6 ਹੁੰਦਾ, ਚੋ ਕੇ 13 ਕਿਲੋ 12 ਮੰਨ ਲਈ ਜੀ ਬੇਸ਼ੱਕ ਦੀ ਕੋਈ 12 13 ਕਿਲੋ ਦੁੱਧ ਚੋ ਕੇ ਲਿਆ।
ਠੀਕ ਆ, 12-13 ਕਿਲੋ ਦੇ ਲਗਭਗ ਵੱਛੀ ਨੂੰ ਜਨਮ ਦਿੱਤਾ।
ਹਾਂਜੀ।
ਠੀਕ ਆ, ਸੂਆ ਪਹਿਲਾ ਸੂਈ ਆ।
ਸੂਆ ਪਹਿਲਾ ਜੀ।
ਕਿੰਨੇ ਦਿਨ ਹੋ ਗਏ ਬਈ ਸੂਈ ਨੂੰ?
ਇਹਨੂੰ ਬਾਈ ਜੀ ਹੋ ਹੀ ਗਏ 10 12 ਦਿਨ ਸੂਈ।
10-12 ਦਿਨ ਹੋ ਗਏ।
ਹਾਂਜੀ।
ਠੀਕ ਆ, ਪੀਕ ਲੈਵਲ ਤੇ ਕਿੰਨਾ ਕੁ ਪਾ ਦੂ ਬਈ?
ਬਾਈ ਜੀ, ਜਿਹੜੇ ਹਿਸਾਬ ਨਾਲ ਵੈੜ ਆ, ਦੁੱਧ 20 ਕਿਲੋ ਦੇਣਾ ਚਾਹੀਦਾ ਸੀ, ਪਰ ਇਸ ਟਾਈਮ ਹਜੇ ਇਹਦੇ ਥੱਲੇ 6 ਤੋਂ 7 ਕਿਲੋ ਟਾਈਮ ਦਾ ਦੁੱਧ ਹੈ ਜੀ, ਤੇ 15 16 ਕਿਲੋ ਦੁੱਧ ਤੇ ਚੱਲਣਾ ਮੰਨ ਕੇ ਲੈ ਲਈ ਜੀ ਕੋਈ ਇਹਨੂੰ।
ਹਾਂ, ਉਹ ਤਾਂ ਆਪਾਂ ਦੱਸ। ਠੀਕ ਆ, 15-16 ਕਿਲੋ ਪਾ ਦੂਗੀ ਜਾਣੀ।
ਹਾਂਜੀ।
ਲਓ ਵੀ ਵੱਛੀ ਵੀ ਤੁਹਾਨੂੰ ਵਿਖਾ ਦਿੰਦੇ ਆ, ਬਾਕੀ ਨਾ ਉਸ ਢੰਗ ਨਾਲ ਜੱਜਮੈਂਟ ਕਰਿਓ ਜੀ, ਕਿਉਂਕਿ ਦੁਪਹਿਰ ਦਾ 1 ਕੁ ਦਾ ਟਾਈਮ ਹੈਗਾ। ਦੇਖ ਸਕਦੇ ਆ, ਹਜੇ ਤਾਈਂ ਹਵਾਨਾ ਸ਼ਾਮ ਤਾਈਂ ਆ ਢਿੱਲਾ ਵਾਲਾ ਕੱਢਣੀਆਂ ਨੇ ਕਰਮ ਵਾਲੀ ਨੇ। ਥਣਾਂ ਦਾ ਸਾਈਜ਼ ਗੈਪ ਚੈੱਕ ਕਰ ਸਕਦੇ ਆ, ਹਵਾਨਾ ਕਰਮ ਵਾਲੀ ਦਾ ਬਹੁਤ ਸੋਹਣਾ ਫਿਕਸ ਤੇ ਫੇਸ ਚੈੱਕ ਕਰ ਸਕਦੇ ਆ। ਬਰੀਡ ਪੱਖੋਂ ਨਹੀਂ ਖੁੰਝੀ ਵੈੜ, ਤੇ ਤੋਰ ਕੇ ਤੁਹਾਨੂੰ ਵਿਖਾ ਦਿੰਦੇ। ਲੈ ਵੀ ਖੋਲ ਲਈ। ਲਓ ਵੈੜ ਦਾ ਨਾ ਤੋਰਾ ਤਾਰਾ ਚੈੱਕ ਕਰੋ, ਕਿਆ ਬਾਤਾਂ। ਹਵਾਨਾ ਵੀ ਐ ਫਿਕਸ ਪੂਰਾ, ਕੋਈ ਟੁੱਟਮਾ ਨਹੀਂ ਤੇ ਕੋਈ ਫੋੜ ਛਾਂਗ ਨਹੀਂ। ਸੋਹਣਾ ਹਵਾਨਾ ਤਿਆਰ ਕੀਤਾ। ਪਹਿਲਾ ਸੂਆ ਵੈੜ ਸੂਈ ਆ। 12-13 ਕਿਲੋ ਤੁਸੀਂ ਇੱਥੇ ਦੁੱਧ ਚੋ ਕੇ ਲਿਜਾ ਸਕਦੇ ਆ, 15-16 ਕਿਲੋ ਬਾਈਆਂ ਦਾ ਖੁੱਲਾ ਪਾ ਦੂਗੀ।
ਬਾਈ ਜੀ, ਜੇ 12 13 ਤਾਂ ਆਪਾਂ 12 13 ਹੀ ਆਖਾਂਗੇ, ਇਹ ਨਹੀਂ ਵੀ ਆਪਾਂ 20 ਕਿਲੋ ਆਖ ਕੇ ਵੇਚਾਂਗੇ।
ਠੀਕ, ਸਹੀ ਗੱਲ ਆ ਬਾਈ, ਤੁਹਾਡੀਆਂ ਵੀਡੀਓ ਕਵਰ ਕਰੀ ਦੇ।
ਆਪਾਂ ਨੂੰ ਜੇ ਕੋਈ ਬੰਦਾ ਦੋ ਡੰਗ ਆ ਕੇ ਤਿੰਨ ਡੰਗ ਆ ਕੇ ਚੋਊਗਾ ਨਾ, ਤੇ ਆਪਾਂ ਨੂੰ ਸ਼ਰਮ ਨਾ ਮਹਿਸੂਸ ਹੋਵੇ ਵੀ ਜੇ ਦੁੱਧ ਘਟ ਜੇ ਤਾਂ।
ਠੀਕ ਹੈ, ਸਹੀ ਗੱਲ ਆ। ਇੰਨਾ ਕੁ ਤਾਂ ਬਾਈ ਤੁਹਾਡੇ ਤੇ ਮਾਣ ਆ ਵੀ ਜਿਹੜੀ ਚੀਜ਼ ਦੱਸੀ ਹੋਊਗੀ ਨਾ ਉਹੀ ਨਿਕਲਦੀ, ਅੱਗੇ ਵੀ ਵੀਡੀਓ ਕਵਰ ਕੀਤੀ ਦੀਆਂ।
ਹਾਂਜੀ।
ਤੇ ਇਹਦਾ ਰੇਟ ਦੀ ਗੱਲ ਕਰੀਏ ਬਾਈ?
ਇਹ ਆਪਾਂ ਬਾਈ ਜੀ 60,000 ਰੁਪਏ ਦੀ ਦੇ ਦਿਆਂਗੇ ਜੀ।
60,000 ਦੀ।
ਹਾਂਜੀ।
ਲਓ ਵੀ ਰੇਟ ਵੀ ਜਾਇਜ਼ ਹੀ ਆ। ਤੇ ਬੱਚਾ ਬਾਈ ਇਹਦਾ ਵਿਖਾ ਦਈਏ ਪਹਿਲਾਂ ਹਨਾ ਆਪਾਂ।
ਲਿਆ ਪੁੱਤ ਬੱਚੀ। ਪਾਸੇ ਇੱਕ ਪਾਸੇ।
ਬੱਚੇ ਤੁਹਾਨੂੰ ਵਿਖਾ ਦੇਣਾ, ਆਹ ਬੱਚਾ ਚੈੱਕ ਕਰ ਸਕਦੇ ਆ।
ਜਰਸੀ ਅੰਗ ਜੇ ਚ ਹੈਗੀ ਹੈ ਵੱਛੀ ਜੇ ਗੱਲ ਕਰੀਏ।
ਅਗਲੀ ਵੈੜ ਜਿਹੜੀ ਹੁਣ ਆਪਾਂ ਵਿਖਾਉਣੀ ਆ, ਉਹ ਬੱਚਾ ਜੀ।
ਕਿਹੜਾ?
ਲੀਡਰ ਜਿਹਾ ਪਰਲਾ।
ਆਹ?
ਹਾਂਜੀ।
ਆ ਬੈਠਾ ਹੈ।
ਹਾਂਜੀ, ਠੀਕ। ਡਿੱਟੋ ਆਪਦੀ ਮਾਂ ਵਰਗਾ ਜੀ।
ਠੀਕ ਹੈ। ਲਓ ਵੀ, ਇਸ ਤੋਂ ਬਾਅਦ ਜਿਹੜੀ ਹੁਣ ਤੁਹਾਨੂੰ ਵਹਿੜ ਵਿਖਾਉਣੀ ਹੈ ਨਾ, ਉਹਦਾ ਬੱਚਾ ਇਹ ਹੈਗਾ। ਬੱਚੇ ਚੈੱਕ ਕਰ ਸਕਦੇ ਆ ਸੂਈਆਂ ਸਵਾਈਆਂ ਦੇ। ਰੇਟ ਵਹਿੜ ਦਾ ਦੱਸਿਆ, ਪਹਿਲਾ ਸੂਆ ਸੂਈ ਆ, ਉਹਦਾ 60,000, ਥੋੜਾ ਬਹੁਤਾ ਮੌਕੇ ਤੇ ਮਾਣ ਤਾਨ ਹੋ ਜੂ। ਇਸ ਤੋਂ ਅੱਗੇ ਬਈ ਅਗਲੀ ਵਹਿੜ ਦੀ ਗੱਲ ਕਰੀਏ, ਜਿਹੜੇ ਆਪਾਂ ਬੱਚਾ ਵਿਖਾਇਆ ਉਹ ਆਹ?
ਹਾਂਜੀ।
ਠੀਕ ਆ।
ਬਾਈ ਜੀ, ਇਹਦੇ ਥੱਲੇ ਨਾ 20-21 ਕਿਲੋ ਦੁੱਧ ਚੋਣ ਵਾਲਾ, ਆਪਾਂ ਨੇੜੇ ਹੀ ਪਿੰਡੋਂ ਲਈ ਸੀਗੀ।
ਠੀਕ ਆ।
ਬੰਦਿਆਂ ਨੇ 31-32 ਕਿਲੋ ਦੁੱਧ ਪਿਛਲੇ ਸੂਏ ਚੋਇਆ ਵਿਆ ਸੀਗਾ ਜੀ।
ਠੀਕ ਆ। ਸੂਆ ਕਿੰਨਵਾਂ ਸੂਈ ਹੈ, ਪਹਿਲਾਂ ਤਾਂ ਇਹ ਦੱਸੋ।
ਸੂਆ ਬਾਈ ਜੀ ਤੀਜਾ ਜੀ।
ਤੀਜਾ ਸੂਈ ਆ।
ਦੂਜਾ ਆਖ ਦਈਏ, ਲੱਗਦੀ ਵੀ ਦੂਜਾ ਜੀ।
ਠੀਕ ਆ, ਦੂਜੇ ਸੂਏ 31-32 ਕਿਲੋ ਚੋਇਆ ਹੋਇਆ।
ਹਾਂਜੀ।
ਠੀਕ ਆ।
ਤੇ ਜੇਰ ਦੀ ਸਾਰੇ ਕਾਸੇ ਦੀ ਵੀਡੀਓ ਮਿਲ ਜੂਗੀ ਜੀ।
ਹਾਂਜੀ, ਹਾਂਜੀ।
ਆਪਣੇ ਕੋਲੇ ਆ ਕੇ ਨਾ ਲਾਹੁੰਦਾ ਤਾਂ ਥੋੜਾ ਜਿਹਾ ਪੈਰ ਤੇ ਲੱਗ ਗਿਆ ਸੀਗਾ ਇਹਦੇ।
ਠੀਕ ਆ।
ਤਾਂ ਕਰਕੇ ਹੁਣ ਇਹਦੇ ਥੱਲੇ 20-21 ਕਿਲੋ ਦੁੱਧ ਚੋਣ ਵਾਲਾ ਜੀ।
ਠੀਕ ਆ, ਜਿਹੜਾ ਚਵਾ ਦਿਆਂਗੇ।
ਜਿਹੜਾ ਚਵਾ ਦਿਆਂਗੇ।
ਠੀਕ ਆ, ਥਣ ਹਵਾਨੇ ਨੂੰ ਸਾਫ਼ ਆ ਬਾਈ?
ਬਿਲਕੁਲ ਸਾਫ਼ ਬਾਈ।
ਠੀਕ ਆ। ਲਓ ਵੀ, ਤੀਜਾ ਸੂਆ ਸੂਈ ਆ। ਦਿਨ ਕਿੰਨੇ ਦੱਸਿਆ ਸੀ ਬਾਈ ਇਹਨੂੰ ਸੂਈ ਨੂੰ?
ਇਹਨੂੰ ਬਾਈ ਜੀ ਹੋ ਗਏ 5-7 ਦਿਨ ਸੂਈ ਨੂੰ।
5-7 ਦਿਨ ਹੋ ਗਏ। ਠੀਕ ਆ। ਲਓ ਵੀ, 5-7 ਦਿਨਾਂ ਦੀ ਸੂਈ ਥੱਲੇ ਨਾ ਤੁਸੀਂ 20 ਕਿਲੋ ਦੁੱਧ ਚੋ ਕੇ ਲਿਜਾ ਸਕਦੇ ਆ। ਥੋੜਾ ਜਿਹਾ ਬਾਈ ਇਹਦਾ ਨਾ ਡਾਲੇ ਡੂਲੇ ਤੇ ਗੱਡੀ ਤੇ ਲਾਹੁੰਦੇ ਤੇ ਪੈਰ ਤੇ 19-21 ਮਾੜਾ ਜਿਹਾ।
ਪੈਰ ਨੱਪਣ ਲੱਗ ਗਈ ਸੀਗੀ ਜੀ, ਹੁਣ ਤਾਂ ਸਹੀ ਹੈ। ਐਵੇਂ ਆਖੀ ਜੀ।
ਲਓ ਬਈ, ਹਵਾਨਾ ਨਾ ਬਹੁਤ ਸੋਹਣਾ, ਕੱਦ ਕਾਠ ਦੀ ਸੋਹਣੀ ਹੈ, ਵੇਲ ਵੂਲ ਦੀ ਜੇ ਗੱਲ ਕਰੀਏ ਨਾ, ਬਰੀਡ ਪੱਖੋਂ ਨਹੀਂ ਖੋਹਿੰਦੀ ਵੈੜ, ਬਹੁਤ ਸਾਫ਼ ਸੁਥਰੀ ਆ। ਫੇਸ ਚੈੱਕ ਕਰੋ ਪਹਿਲਾਂ ਤਾਂ ਤੁਸੀਂ, ਬਾਕੀ ਹਵਾਨਾ ਖੜੀ ਦਾ ਤੁਹਾਨੂੰ ਵਿਖਾਵਾਂਗੇ।
ਬਾਈ ਜੀ, ਬਾਕੀ ਆਪਣਾ ਜਾਨਵਰ ਐ ਨਹੀਂ ਵੀ ਕੋਈ ਦੁੱਧ ਰੋਕਿਆ ਹੋਊਗਾ ਜਾਂ ਰੋਕ ਕੇ ਵੀਡੀਓ ਬਣਾਵਾਂਗੇ।
ਵਾਕਈ ਉਹ ਤਾਂ ਆਪਾਂ ਪਹਿਲਾਂ ਹੀ ਗੱਲ ਦੱਸਤੀ ਵੀ ਇੰਨਾ ਕੁ ਤਾਂ ਮਾਣ ਆ ਬਾਈ ਤੇ ਵੀ ਜਿਹੜੇ ਹਿਸਾਬ ਨਾਲ ਚਵਾਈ ਹੋਈ ਹੈ ਨਾ, ਤੁਸੀਂ ਹਵਾਨੇ ਦੀ ਜੱਜਮੈਂਟ ਕਰੋ।
ਬਾਕੀ ਬਾਹਲੇ ਬੰਦਿਆਂ ਦੀਆਂ ਵੀਡੀਓ ਵੇਹਣੇ ਆਪਾਂ ਜਾਂ ਨੇੜੇ ਤੇੜੇ ਆਮ ਹੀ ਵੇਖੀਦਾ ਜੀ, ਲੋਕ ਬਾਜ਼ਾਰ ਛੱਡ ਕੇ ਵੀਡੀਓ ਬਣਾਉਂਦੇ ਆ ਜੀ।
ਲਓ ਬਈ, ਥਣ ਹਵਾਨੇ ਦੀ ਸਾਫ਼ ਸੁਥਰੀ ਹੈ, ਤੁਸੀਂ ਇੱਥੇ ਦੋ ਟਾਈਮ ਤਿੰਨ ਟਾਈਮ ਚਵਾਈ ਕਰ ਲਓ ਜੀ। ਤੇ ਰੇਟ ਦੀ ਗੱਲ ਕਰੀਏ ਤਾਂ ਬਾਈ ਇਹਦਾ?
ਬਾਈ ਜੀ, ਆਪਾਂ 75,000 ਰੁਪਏ ਦੀ ਦੇਵਾਂਗੇ।
ਠੀਕ ਆ, 75,000 ਦੀ।
ਹਾਂਜੀ।
ਠੀਕ ਆ, ਯਾਨੀ ਕਿ ਥੋੜਾ ਬਹੁਤਾ ਮਾਣ ਤਾਨ ਕਰਦੇ ਆ।
ਛੋਟ ਛੱਪਾ ਹੀ ਹੋਊ ਜੀ, ਕੋਈ ਐਵੇਂ ਆਖੇ ਬਾਹਲਾ ਮਾਣ ਤਾਨ ਨਹੀਂ ਹੋਣਾ ਗਾ ਜੀ।
ਲਓ ਬਈ, ਹੋ ਜਾਂਦਾ ਹੁੰਦਾ, ਪਰ ਬਾਈ ਤਾਂ ਕਹਿਣ ਦੀ ਗੱਲ ਆ, ਮਾਣ ਤਾਨ ਤੁਹਾਡਾ।
ਗੱਲ ਐਂ ਆ ਬਾਈ ਜੀ ਵੀ ਇਹ ਆਪਣੇ ਕੋਲੇ 5-7 ਦਿਨ ਖੜਨ ਕਰਕੇ ਆਪਾਂ ਕੋਈ 1000-2000 ਘਾਟੇ ਨਾਲ ਆਖੀ ਵੀ ਆ, ਆਪਾਂ 76-77,000 ਦੀ ਮਾਲਕਾਂ ਤੋਂ ਲਈ ਵੀ ਹੈ, ਕਿਰਾਏ ਖਰਚੇ ਉੱਤੇ ਆ।
ਠੀਕ ਆ। ਵੈੜ ਚੰਗੀ ਹੈ, ਸਾਫ਼ ਸੁਥਰੀ ਹੈ, ਜਿਹੜਾ ਕੋਈ ਸੰਭਾਈ ਵਾਲਾ ਵੀਰ ਜਾਂਦਾ ਨਾ, ਦੁੱਧ ਇਹਨੇ ਸੋਹਣਾ ਪਾ ਦੇਣਾ, ਕਿਉਂਕਿ ਬਾਈਆਂ ਦਾ ਥੋੜਾ ਜਿਹਾ ਨਾ ਆਪਣੇ ਸੱਟ ਵੱਜਣੇ ਕਾਰਨ ਇਹਦੇ ਵੈੜ ਦੇ।
ਸੱਟ ਵੀ ਨਹੀਂ ਵੱਜੀ ਸੀ, ਮਾੜਾ ਜਿਹਾ ਨਹੁੰ 'ਚ ਹੀ ਮਾੜਾ ਜਿਹਾ ਕੋਈ ਡਾਲਾ ਲੱਗਿਆ ਸੀਗਾ ਜੀ।
ਠੀਕ ਹੈ, ਨਹੁੰ ਤੇ ਡਾਲਾ।
ਥੋੜਾ ਜਿਹਾ ਮੁੜ ਕੇ ਨਹੁੰ ਬਣਵਾ ਤੇ ਹੁਣ ਲੰਗ ਲੁੰਗ ਨਹੀਂ ਮਾਰਦੀ ਗੀ ਜੀ। ਥੋੜਾ ਜਿਹਾ ਪੈਰ ਦੱਬਣ ਲੱਗ ਗਈ ਸੀਗੀ।
ਠੀਕ ਆ। ਲਓ ਵੀ, ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਨੰਬਰ ਚੱਲੂਗਾ ਸਕਰੀਨ ਤੇ, ਇਸ ਨੰਬਰ ਤੇ ਸੰਪਰਕ ਕਰ ਲਓ। ਤੇ ਇਸ ਤੋਂ ਅੱਗੇ ਜੇ ਗੱਲ ਕਰੀਏ ਨਾ, ਬਹੁਤ ਵੱਡੇ ਢਾਂਚੇ ਦੇ ਵਿੱਚ ਵੈੜ ਆ। ਬਾਈ ਸੁਰਿੰਦਰ, ਇਹਦੀ ਗੱਲ ਕਰੀਏ ਤੇ ਇਹ ਕਿੰਨਵਾਂ ਸੂਆ ਸੂਈ ਆ?
ਇਹ ਬਾਈ ਜੀ ਸੂਆ ਤੁਸੀਂ ਆਪ ਹੀ ਵੇਖ ਲਓ ਜੀ, ਕਿੰਨਵਾਂ ਹੋਊਗੀ। ਜਿਵੇਂ ਹੁਣੇ ਕੋਈ ਬੰਦੇ ਆਏ ਸੀ, ਆਂਹਦੇ ਕਿ ਇਹ ਤਾਂ ਨਾ ਕਈ ਸੂਏ ਲੱਗਦੀ ਹੈ, ਤੇ ਤੁਹਾਨੂੰ ਮੈਂ ਦੰਦ ਪੱਟ ਕੇ ਵਿਖਾਉਣਾ ਜੀ।
ਲਓ ਵੀ, ਦੰਦ ਤੁਹਾਨੂੰ ਵਿਖਾ ਦਿੰਨੇ ਆ।
ਤੁਸੀਂ ਜੱਜਮੈਂਟ ਆਪ ਲਾ ਲੈਣੀ ਹੈ। ਚਾਰ ਦੰਦ ਆ ਬਈ, ਹਨਾ, ਕੱਢਦੀ ਆਉਂਦੀ ਹੈ, ਹਨਾ?
ਹਾਂਜੀ।
ਲਓ ਵੀ, ਛਿੱਗ ਤੇ ਕੱਢਦੀ ਆਉਂਦੀ ਆ।
ਦੁੱਧ ਵੀ ਬਾਈ ਜੀ ਇਹਦੇ ਥੱਲੇ 23 ਤੋਂ 24 ਕਿਲੋ ਅੱਜ ਚੋਣ ਵਾਲਾ।
ਠੀਕ ਹੈ, ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਬਾਈ ਹਫਤਾ ਹੀ ਹੋ ਗਿਆ ਜੀ ਸੂਈ।
ਹਫਤਾ ਹੋ ਗਿਆ ਸੂਈ ਨੂੰ।
ਹਾਂਜੀ।
23-24 ਕਿਲੋ ਚੋਣ ਵਾਲਾ ਦੁੱਧ ਹੈਗਾ।
ਹਾਂਜੀ।
ਲਓ ਵੀ, ਕੱਦ ਵੇਲ ਦੀ ਸਾਰਿਆਂ ਨਾਲੋਂ ਵੱਡੀ ਵੈੜ ਆ ਦੋਸਤੋ, ਬਹੁਤ ਵੱਡੇ ਢਾਂਚੇ ਵਾਲੀ ਆ, ਦੇਖ ਸਕਦੇ ਆ। ਤੇ ਬਾਕੀ ਇਹ ਨਹੀਂ ਗੱਲ ਕੋਈ ਹਵਾਨਾ ਟੁੱਟਵਾਂ ਹੋਊਗਾ, ਹਵਾਨਾ ਵੀ ਕਰਮ ਵਾਲੀ ਦਾ ਫਿਕਸ ਆ। ਤੇ ਬਾਈ ਦੁੱਧ ਦੀ ਗੱਲ ਕਰੀਏ, ਪੀਕ ਲੈਵਲ ਕਿੰਨਾ ਕੁ ਪਾ ਦੂਗੀ?
25 ਕਿਲੋ ਤੋਂ ਬਾਹਰ ਦੁੱਧ ਦੇ ਦੇਣਾ ਜੀ ਇਹਨੇ।
25 ਕਿਲੋ ਤੋਂ?
ਹਾਂਜੀ।
ਠੀਕ ਆ, ਫਿਰ ਤਾਂ ਜਾਣੀ ਕਿ ਪੀਕ ਲੈਵਲ ਵੀ ਮੰਨਗੇ ਵੀ ਪਹੁੰਚੀ ਖੜੀ ਆ, ਫਿਰ ਤਾਂ ਕੋਈ ਬਾਹਲਾ ਫਰਕ ਹੀ ਨਹੀਂ।
ਹਾਂਜੀ, ਹਾਂ।
ਹੋ ਸਕਦਾ ਸੇਵਾ ਸੰਭਾਲ ਵਾਲਾ ਜ਼ਿਆਦਾ ਵੀ ਕੱਢ ਲੇ।
ਹਾਂਜੀ।
ਸੂਆ ਪਹਿਲਾ ਹੀ ਸੂਈ ਹੈ ਨਾ?
ਪਹਿਲਾ ਸੂਆ ਜੀ।
ਠੀਕ ਆ, ਲਓ ਵੀ ਸੂਆ ਪਹਿਲਾ ਸੂਈ ਆ।
ਆਈ ਹਾਈਟ ਹੂਈਟ ਦੇਖੋ ਜੀ ਥੋੜੀ ਜਿਹੀ।
ਵਾਕਈ ਦੋਸਤੋ।
ਸੰਧਾਈ ਸਭੂਈ ਘੱਟ ਸੀ।
ਸਹੀ ਗੱਲ।
ਪੈਰ ਪੂਰ ਵੀ ਨਹੁੰ ਆਪਾਂ ਬਣਵਾਏ ਆ।
ਠੀਕ ਆ, ਬੱਚਾ ਕੀ ਆ ਬਈ ਇਹਦੇ ਮਗਰ?
ਇਹਦੇ ਮਗਰ ਵੱਛਾ ਜੀ।
ਇਹਦੇ ਮਗਰ ਬੱਚਾ ਹੈਗਾ ਵੱਛਾ।
ਹਾਂਜੀ।
ਲਓ ਵੀ, ਥਣ ਹਵਾਨੇ ਤੋਂ ਜੱਜਮੈਂਟ ਕਰਿਓ ਜੀ, ਬਹੁਤ ਸਾਫ ਸੁਥਰੀ ਆ, ਦੇਖ ਸਕਦੇ ਆ। ਹਵਾਨਾ ਕਰਮ ਵਾਲੀ ਦਾ ਫਿਕਸ। ਤੇ ਦੁੱਧ ਜੇ ਗੱਲ ਕਰੀਏ ਨਾ, ਕੋਈ ਸੇਵਾ ਸੰਭਾਲ ਵਾਲਾ ਵੀਰ ਜਾਂਦਾ, ਬਾਈ ਨੇ ਤਾਂ 25 ਲੀਟਰ ਦੱਸਿਆ।
ਤੇ ਇਹਦਾ 30 ਤੋਂ ਵੀ ਬਾਹਰ ਦੇ ਦੇ ਤਾਂ ਦੇ ਦੇ।
ਹਾਂ, ਜਿਹੜੇ ਹਿਸਾਬ ਨਾਲ ਢਾਂਚਾ ਨਾ, ਤੁਸੀਂ ਆਪ ਜੱਜਮੈਂਟ ਲਾ ਲਿਓ ਜੀ। ਜੇ ਕੋਈ ਸੇਵਾ ਸੰਭਾਲ ਵਾਲਾ ਵੀਰ ਜਾਂਦਾ, ਬਾਈ ਨੇ 25 ਦੱਸਿਆ ਤਾਂ ਹੋ ਸਕਦਾ ਤੁਸੀਂ 30 ਵੀ ਕੱਢ ਲਓ, ਦੇਖ ਸਕਦੇ ਹੋ। ਤੇ ਬਾਈ ਇਹਦੇ ਰੇਟ ਦੀ ਗੱਲ ਕਰੀਏ ਤਾਂ?
ਬਾਈ ਜੀ ਆਪਾਂ 80,000 ਰੁਪਏ ਦੀ ਦੇ ਦਿਆਂਗੇ।
80,000 ਦੀ ਦੇ ਦਿਆਂਗੇ।
ਹਾਂਜੀ।
ਲਓ ਵੀ, 80,000 ਦੀ ਇਹ ਹੋ ਜੂਗੀ। ਅੱਜ ਦੀ ਵੀਡੀਓ ਦੇ ਵਿੱਚ ਬਾਈ ਇਹੀ ਨਗ ਵਿਖਾਉਣੇ ਸੀ ਆਪਾਂ?
ਹਾਂਜੀ, ਹਾਂ।
ਹੋਰ ਤਾਂ ਹੈ ਨਹੀਂ ਕੋਈ?
ਨਹੀਂ ਜੀ, ਆਹੀ ਨਗ ਜੀ।
ਲਓ ਵੀ, ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਤਾਂ ਬਾਈ ਦਾ ਪਿੰਡ ਹੈਗਾ ਧੌਲਾ ਕਿੰਗਰਾ ਤੇ ਜ਼ਿਲ੍ਹਾ ਹੈਗਾ ਸ਼੍ਰੀ ਮੁਕਤਸਰ ਸਾਹਿਬ ਤੇ ਤਹਿਸੀਲ ਗਿੱਦੜਬਾਹਾ। ਨੰਬਰ ਚੱਲ ਰਿਹਾ ਸਕਰੀਨ ਤੇ, ਇਸ ਨੰਬਰ ਤੇ ਸੰਪਰਕ ਕਰ ਲਓ ਜੀ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।